ਆਹ ਚੂਰਨ ਘਰੇ ਬਣਾ ਕੇ ਤੁਸੀਂ 10 ਤੋਂ 15 ਕਿਲੋ ਭਾਰ ਘਟਾ ਸਕਦੇ ਹੋ, ਨਾਲ ਹੀ ਪੇਟ ਦੀਆਂ ਸਾਰੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ ਨੇ। ਤਾਂ ਦੋਸਤੋ, ਇਹ ਦਵਾਈ ਜਿਹੜੀ ਆਪਾਂ ਬਣਾਉਣੀ ਕਿਵੇਂ, ਚੂਰਨ ਬਣਾਉਣਾ ਕਿਵੇਂ? ਸਭ ਤੋਂ ਪਹਿਲਾਂ ਆਪਾਂ ਨੂੰ ਮੇਥਾ ਚਾਹੀਦਾ ਤੇ ਨਾਲ ਹੀ ਆਪਾਂ ਨੂੰ ਜਵੈਣ ਚਾਹੀਦੀ ਹੈ ਤੇ ਇੱਕ ਸੌਂਫ ਤੇ ਨਾਲ ਦੋਸਤੋ ਜਿਹੜਾ ਆਪਾਂ ਨੂੰ ਜੀਰਾ ਚਾਹੀਦਾ। ਇਹ ਚਾਰ ਚੀਜ਼ਾਂ ਚਾਹੀਦੀਆਂ ਨੇ। ਭਾਵੇਂ ਤੁਹਾਡੇ ਹੱਡ ਗੋਡੇ ਦੁਖਦੇ ਨੇ, ਭਾਵੇਂ ਤੁਸੀਂ 10 ਤੋਂ 15 ਕਿਲੋ ਮਹੀਨੇ ਦੇ ਵਿੱਚ ਭਾਰ ਘਟਾਉਣਾ ਹੈ, ਜਾਂ ਫਿਰ ਤੁਹਾਨੂੰ ਕੋਈ ਪੇਟ ਦੀ ਬਿਮਾਰੀ ਹੈ, ਤਾਂ ਦੋਸਤੋ ਸਾਰੀਆਂ ਬਿਮਾਰੀਆਂ ਜਿਹੜੀਆਂ ਠੀਕ ਹੋ ਜਾਣਗੀਆਂ। ਤਾਂ ਸਭ ਤੋਂ ਪਹਿਲਾਂ ਆਪਾਂ ਜੀਰੇ ਨੂੰ ਜਿਹੜਾ ਰੋਸਟ ਕਰਾਂਗੇ ਜੀ। ਮੈਂ ਗੈਸ ਚਲਾ ਕੇ ਉੱਪਰ ਕੜਾਹੀਆ ਰੱਖਤਾ ਤੇ ਉਦੋਂ ਬਾਅਦ ਜਿਹੜਾ ਆਪਾਂ ਜੀਰਾ ਵਿੱਚ ਪਾ ਲਿਆ। ਲਓ ਜੀ, ਜਿਹੜਾ ਆਪਣਾ ਜੀਰਾ ਉਹ ਰੋਸਟ ਕੀਤਾ ਜਾ ਰਿਹਾ ਤੇ ਜਦੋਂ ਇਹ ਭੁੰਨਿਆ ਗਿਆ, ਆਪਾਂ ਇੱਕ ਅੱਡ ਭਾਂਡੇ ਦੇ ਵਿੱਚ ਇਹਨੂੰ ਕੱਢ ਲਾਂਗੇ। ਦੋਸਤੋ, ਇਹ ਦਵਾਈ ਜਿਹੜਾ ਬਹੁਤ ਜ਼ਿਆਦਾ ਫਾਇਦੇਮੰਦ ਆ। ਤਾਂ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ 20-20 ਗ੍ਰਾਮ ਲਿੱਤੀਆਂ ਨੇ, ਤੁਸੀਂ ਜਿੰਨੀਆਂ ਵੀ ਲੈ ਸਕਦੇ ਹੋ ਨਾ, ਤੁਸੀਂ ਆਪਣੀ ਮਰਜ਼ੀ ਦੇ ਅਨੁਸਾਰ ਮਹੀਨੇ ਦੀ ਦਵਾਈ ਬਣਾਉਣੀ ਆ, 2 ਮਹੀਨਿਆਂ ਦੀ, 3 ਮਹੀਨਿਆਂ ਦੀ, ਉਸ ਹਿਸਾਬ ਨਾਲ ਬਣਾ ਸਕਦੇ ਹੋ। ਤਾਂ ਦੋਸਤੋ ਦੇਖੋ, ਆਪਣਾ ਜਿਹੜਾ ਜੀਰਾ ਉਹ ਬਿਲਕੁਲ ਰੋਸਟ ਹੈ ਤੇ ਇਦੋਂ ਬਾਅਦ ਜਿਹੜਾ ਆਪਾਂ ਇਹਨੂੰ ਕੱਢ ਲਾਂਗੇ। ਲਓ ਜੀ ਦੋਸਤੋ, ਆਪਣਾ ਜੀਰਾ ਰੋਸਟ ਹੋ ਗਿਆ ਤੇ ਇਦੋਂ ਬਾਅਦ ਜਿਹੜੀ ਆਪਾਂ ਸੌਂਫ ਹੈ ਉਹ ਰੋਸਟ ਕਰਾਂਗੇ। ਸੌਂਫ ਸਰੀਰ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀ ਹੈ, ਭਾਵੇਂ ਉਹ ਆਪਾਂ ਕਹਿ ਦਈਏ ਪੇਟ ਦੀ ਕੋਈ ਬਦਹਜ਼ਮੀ ਹੋਵੇ, ਹੈ ਨਾ, ਖਾਣਾ ਪਚਾਉਣ ਵਿੱਚ ਬਹੁਤ ਜ਼ਿਆਦਾ ਮਦਦ ਕਰਦੀ ਹੈ। ਆਪਾਂ ਹਮੇਸ਼ਾ ਜਦੋਂ ਵੀ ਖਾਣਾ ਖਾਂਦੇ ਹਾਂ ਬਾਹਰ ਕਿਤੇ, ਤਾਂ ਸੌਂਫ ਜਿਹੜੀ ਖਾਣ ਨੂੰ ਮਿਲਦੀ ਹੈ, ਤਾਂ ਉਹਦਾ ਇਹੀ ਚੱਕਰ ਹੁੰਦਾ ਵੀ ਜਿਹੜਾ ਖਾਣਾ ਖਾਧਾ ਉਹ ਛੇਤੀ ਪਚ ਜੇ ਤੇ ਸਰੀਰ ਆਪਣਾ ਸੈੱਟ ਰਹੇ। ਤਾਂ ਦੋਸਤੋ, ਇਦੋਂ ਬਾਅਦ ਜਿਹੜੀ ਆਪਾਂ ਜਮੈਣ ਹੈ ਉਹ ਰੋਸਟ ਕਰਾਂਗੇ। ਆਪਣੀ ਜਿਹੜੀ ਸੌਂਫ ਹੈ ਉਹ ਰੋਸਟ ਹੋ ਗਈ ਤੇ ਹੁਣ ਜਿਹੜੀ ਆਪਾਂ ਜਮੈਣ ਹੈ ਉਹ ਭੁੰਨਾਂਗੇ। ਤੇ ਜਮੈਣ ਵੀ ਅਨੇਕਾਂ ਬਿਮਾਰੀਆਂ ਨੂੰ ਜਿਹੜੀ ਕੰਟਰੋਲ ਕਰਦੀ ਆ ਸਰੀਰ ਦੀਆਂ ਨੂੰ, ਇਹ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀ ਹੈ ਜਿਹੜੀ ਦੋਸਤੋ ਜਵੈਣ ਹੁੰਦੀ ਹੈਗੀ। ਤਾਂ ਆਪਣਾ ਜਿਹੜੀ ਜਮੈਣ ਹੈ ਉਹ ਆਪਾਂ ਹੁਣ ਰੋਸਟ ਕਰਨ ਜਾ ਰਹੇ ਹਾਂਗੇ ਤੇ ਰੋਸਟ ਜਮੈਣ ਹੋ ਗਈ ਤੇ ਉਦੋਂ ਬਾਅਦ ਦੋਸਤੋ ਆਪਾਂ ਜਿਹੜੀ ਰੋਸਟ ਕਰਨਾ ਉਹ ਮੇਥਾ। ਤਾਂ ਚਾਰ ਚੀਜ਼ਾਂ ਜਿਹੜੀਆਂ ਆਪਾਂ ਕੌਲੀ ਦੇ ਵਿੱਚ ਰੱਖੀਆਂ ਸੀ ਉਹ ਰੋਸਟ ਹੋ ਰਹੀਆਂ ਨੇ ਜੀ। ਤਿੰਨ ਚੀਜ਼ਾਂ ਰੋਸਟ ਹੋ ਗਈਆਂ, ਇੱਕ ਰਹਿ ਗਈ ਬਸ ਕੱਲਾ ਮੇਥਾ। ਤੇ ਦੂਆ ਜਦੋਂ ਮੇਥਾ ਰੋਸਟ ਹੋ ਗਿਆ ਤਾਂ ਉਦੋਂ ਬਾਅਦ ਕਰਨਾ ਕੀ ਆ ਆਪਾਂ, ਤਾਂ ਵੀਡੀਓ ਐਂਡ ਤੱਕ ਜ਼ਰੂਰ ਦੇਖੀ ਚੱਲਿਓ ਤੇ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰੇ ਚੱਲਿਓ। ਪੇਟ ਦੀ ਤੁਹਾਡੀ ਬਿਮਾਰੀ ਠੀਕ ਹੋ ਜੂ, ਜੇ ਤੁਸੀਂ ਵਜਨ ਘਟਾਉਣਾ ਤਾਂ ਤੁਹਾਡਾ ਵਜਨ ਵੀ ਜਿਹੜਾ ਠੀਕ ਹੋ ਜੂ। ਤਾਂ ਦੋਸਤੋ ਦੇਖ ਲਓ, ਆਪਣਾ ਜਿਹੜਾ ਮੇਥਾ ਹੈ ਉਹ ਬਿਲਕੁਲ ਭੁੰਨਿਆ ਗਿਆ ਤੇ ਇਦੋਂ ਬਾਅਦ ਚਾਰ ਚੀਜ਼ਾਂ ਜਿਹੜੀਆਂ ਆਪਣੀਆਂ ਭੁੰਨੀਆਂ ਗਈਆਂ, ਜੀਰਾ ਹੋ ਗਿਆ, ਜਵੈਣ ਹੋ ਗਈ, ਸੌਂਫ ਹੋ ਗਈ ਤੇ ਮੇਥਾ। ਇਹ ਚਾਰੇ ਚੀਜ਼ਾਂ ਜਿਹੜੀਆਂ ਆਪਾਂ ਭੁੰਨ ਲਈਆਂ ਤੇ ਇਦੋਂ ਬਾਅਦ ਜਿਹੜੀ ਆਪਾਂ ਇਹਨਾਂ ਨੂੰ ਪੀਸਾਂਗੇ। ਤਾਂ ਇਦੋਂ ਬਾਅਦ ਆਪਾਂ ਮਿਕਸੀ ਦੇ ਵਿੱਚ ਇਹਨੂੰ ਕੱਢ ਲਓ ਇੱਕ ਜੱਗ ਦੇ ਵਿੱਚ ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪੀਸ ਕੇ ਬਿਲਕੁਲ ਜਿਹੜਾ ਬਰੀਕ ਕਰ ਲੈਣਾ। ਤੇ ਦੋਸਤੋ, ਇੱਕ ਚੀਜ਼ ਦੀ ਜਿਹੜੀ ਹੋਰ ਜ਼ਰੂਰਤ ਪਊਗੀ, ਉਹ ਚੀਜ਼ ਕੀ ਹੈ ਤੁਹਾਨੂੰ ਦੱਸਦੇ ਹਾਂ। ਤੁਸੀਂ ਬਾਜ਼ਾਰਾਂ ਦੇ ਵਿੱਚ ਜਾਂਦੇ ਹੋਣੇ, ਸੁੰਡ ਵੇਖੇ ਹੋਣੇ ਨਾ, ਤਾਂ ਸੁੰਡ ਜਿਹੜੇ ਆਪਾਂ ਉਹ ਇਹਦੇ ਵਿੱਚ ਪਾਵਾਂਗੇ। ਆਹ ਸੁੰਡ ਲੈ ਲਏ ਜੀ ਮੈਂ, 20-20 ਗ੍ਰਾਮ ਸਾਰੀਆਂ ਚੀਜ਼ਾਂ ਲਿੱਤੀਆਂ ਸੀ, 20 ਗ੍ਰਾਮ ਹੀ ਜਿਹੜੇ ਮੈਂ ਸੁੰਡ ਲੈ ਲਏ। ਤੇ ਇਦੋਂ ਬਾਅਦ ਇਹ ਪਾ ਲਓ ਤੇ ਸਾਰੀਆਂ ਚੀਜ਼ਾਂ ਜਿਹੜੀਆਂ ਹੁਣ ਚੰਗੀ ਤਰ੍ਹਾਂ ਕਰ ਲਓ ਮਿਕਸ। ਤੇ ਆਹ ਲਓ ਜੀ, ਆਪਾਂ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਜਿਹੜੀਆਂ ਮਿਕਸ ਕਰ ਲਈਆਂ। ਆਹ ਦੇਖੋ, ਸਾਰੀਆਂ ਚੀਜ਼ਾਂ ਮਿਕਸ ਹੋ ਗਈਆਂ ਤੇ ਇਦੋਂ ਬਾਅਦ ਦੋਸਤੋ ਇਹ ਬਣ ਗਈ ਆਪਣੀ ਦਵਾਈ, ਜਿਹੜੀ ਤੁਹਾਡੀ ਮਹੀਨੇ ਤੋਂ 8-10 ਕਿਲੋ, 15 ਕਿਲੋ ਭਾਰ ਘਟਾ ਸਕਦੀ ਆ। ਲੈਣੀ ਕਦੋਂ ਆ? ਤਾਂ ਦੋਸਤੋ ਇੱਕ ਚਮਚਾ ਤੁਸੀਂ ਸਵੇਰੇ ਰੋਟੀ ਖਾਣ ਤੋਂ ਪਹਿਲਾਂ ਲੈ ਲਓ ਤੇ ਉਦੋਂ ਬਾਅਦ ਤੁਸੀਂ ਆਪੇ ਆਪ ਜਿਹੜਾ ਰਿਜ਼ਲਟ ਦੇਖੋਗੇ, ਸਰੀਰ ਦੀ ਕੋਈ ਬਿਮਾਰੀ ਨਹੀਂ ਲੱਗੂਗੀ ਪੇਟ ਦੀ ਤੁਹਾਨੂੰ, ਤੇ ਨਾਲ ਹੀ ਜਿਹੜਾ ਤੁਹਾਡੇ ਹੱਡ ਗੋਡੇ ਜੇ ਦੁਖਦੇ ਨੇ ਉਹ ਠੀਕ ਹੋ ਜਾਣਗੇ। ਕਿਉਂਕਿ ਦੋਸਤੋ ਇਹ ਦਵਾਈ ਬਹੁਤ ਜ਼ਿਆਦਾ ਫਾਇਦੇਮੰਦ ਹੈ ਤੇ ਥੋੜ੍ਹੀ ਜਿਹੀ ਗਰਮ ਜ਼ਰੂਰ ਆ, ਪਰ ਤੁਸੀਂ ਅੱਧਾ ਚਮਚਾ, ਇੱਕ ਚਮਚਾ ਦਿਨ ਦੇ ਵਿੱਚ ਖਾ ਸਕਦੇ ਹੋ। ਦੋਸਤੋ, ਵੀਡੀਓ ਸ਼ੇਅਰ।
ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਿਰ, ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ।